ਜਿਸ ਵੇਲੇ punjab ਵਿੱਚ ਅੰਗਰੇਜ਼ਾਂ ਦਾ ਰਾਜ ਸੀ, ਉਸ ਵਕਤ ਅੰਗਰੇਜ਼ਾਂ ਨੂੰ ਵੀ ਇਹ ਗੱਲ ਪਤਾ ਸੀ ਕਿ sikh ਆਪਣੀ ਰੂਹਾਨੀ ਸ਼ਕਤੀ, ਆਪਣੀ ਸਿੱਖੀ ਦੀ ਸਪਿਰਟ ਸ੍ਰੀ ਹਰਿਮੰਦਰ ਸਾਹਿਬ Darbar Sahib ਤੋਂ ਲੈਂਦੇ ਹਨ। ਇਸੇ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ ਅੰਗਰੇਜ਼ਾਂ ਨੇ ਸ੍ਰੀ ਹਰਿਮੰਦਰ ਸਾਹਿਬ ਅਤੇ ਸ੍ਰੀ ਹਰਿਮੰਦਰ ਸਾਹਿਬ ਦੇ ਸਰੋਵਰ ਵਾਲਾ ਜਗ੍ਹਾ ਨਿਲਾਮ ਕਰਕੇ ਉੱਥੇ ਇੱਕ ਚਰਚ ਬਣਾਉਣ ਦੀ ਸੋਚੀ। ਇਸ ਕੰਮ ਲਈ 30 ਅਪ੍ਰੈਲ 1877 ਈਸਵੀ ਦਾ ਦਿਨ ਮੁਕੱਰਰ ਕੀਤਾ ਗਿਆ ਸੀ, ਕਿਉਂਕਿ ਉਸ ਵਕਤ ਪੂਰੇ ਭਾਰਤ ਵਿੱਚ ਇਕੱਲਾ punjab ਅਤੇ sikh ਹੀ ਸਨ ਜੋ ਗੁਲਾਮ ਹੋਣ ਤੋਂ ਬਾਅਦ ਵੀ ਆਪਣਾ ਸੰਘਰਸ਼ ਨਹੀਂ ਸਨ ਛੱਡ ਰਹੇ ਤੇ ਅੰਗਰੇਜ਼ਾਂ ਕੋਲੋਂ ਆਜ਼ਾਦ ਹੋਣ ਲਈ ਜਦੋਜਹਿਦ ਕਰ ਰਹੇ ਸਨ। ਪਰ ਇਸ ਦਿਨ ਜੋ ਸ੍ਰੀ ਗੁਰੂ ਰਾਮਦਾਸ ਜੀ ਦਾ ਕੌਤਕ ਵਰਤਿਆ, ਜਿਸ ਨਾਲ ਗੋਰਿਆਂ ਦੀਆਂ ਇੰਨੀਆਂ ਅੱਖਾਂ ਖੁੱਲ੍ਹੀਆਂ ਕਿ ਉਹ ਚਰਚ ਬਣਾਉਣ ਦੇ ਫੈਸਲੇ ਤੋਂ ਪਿੱਛੇ ਹਟ ਗਏ। ਜਿਸ ਵੇਲੇ ਤੋਂ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ sikh ਧਰਮ ਦੀ ਨੀਂਹ ਰੱਖੀ ਹੈ, ਉਸ ਵਕਤ ਤੋਂ ਹੀ ਸਿੱਖਾਂ ਨੂੰ ਖਤਮ ਕਰਨ ਲਈ ਬੇਹੱਦ ਕੋਸ਼ਿਸ਼ਾਂ ਹੋ ਰਹੀਆਂ ਹਨ। ਪਰ ਸਿੱਖਾਂ ਨੂੰ ਖਤਮ ਕਰਨ ਵਾਲੇ ਕਈ ਆਏ ਤੇ ਕਈ ਗਏ। ਉਹ ਵੀ ਦੇ ਵਕਤ ਸੀ ਜਿਸ ਵੇਲੇ ਅਬਦਾਲੀ ਨੇ ਇੱਕੋ ਦਿਨ ਵਿੱਚ 30,000 sikh ਬੰਦ ਖਤਮ ਕਰ ਦਿੱਤੇ ਸਨ, ਜਿਸ ਨੂੰ ਵੱਡੇ ਘੱਲੂਘਾਰੇ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਪਰ ਕੁਝ ਸਮੇਂ ਬਾਅਦ ਹੀ ਖਾਲਸਾ ਫੇਰ ਅਬਦਾਲੀ ਨੂੰ ਸੱਜਰੇ ਸ਼ਰੀਕ ਬਣ ਕੇ ਟੱਕਰਿਆ। ਉਸ ਵਕਤ ਫਿਰ ਅਬਦਾਲੀ ਨੇ ਪੁੱਛਿਆ ਸੀ ਕਿ ਇਹ sikh ਤਾਕਤ ਕਿੱਥੋਂ ਲੈਂਦੇ ਹਨ, ਕਿਵੇਂ ਇਹ ਇੰਨੇ ਸ਼ਕਤੀਸ਼ਾਲੀ ਬਣਦੇ ਹਨ? ਤਾਂ ਉਸ ਨੂੰ ਦੱਸਿਆ ਗਿਆ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇੱਕ ਆਬੇ ਹਯਾਤ ਹੈ, Darbar Sahib, ਅੰਮ੍ਰਿਤ ਦਾ ਸਰੋਵਰ, ਜਿੱਥੇ ਇਸ਼ਨਾਨ ਕਰਕੇ sikh ਮਰਿਆ ਹੋਇਆ ਵੀ ਜਿਉਂਦਾ ਹੋ ਉੱਠਦਾ ਹੈ। ਅਬਦਾਲੀ ਨੇ ਉਸ ਸਰੋਵਰ ਨੂੰ ਪੂਰਨ ਦਾ ਹੁਕਮ ਕੀਤਾ, ਪਰ ਅਖੀਰ ਫਿਰ ਇਸੇ Darbar Sahib ਦੀ ਇੱਟ ਦੇ ਨਾਲ ਹੀ ਅਬਦਾਲੀ ਦੀ ਮੌਤ ਹੋਈ। ਇਸ ਤੋਂ ਅੱਗੇ punjab ਉੱਤੇ ਰਾਜ ਆਉਂਦਾ ਹੈ ਅੰਗਰੇਜ਼ਾਂ ਦਾ। ਜਦੋਂ ਅੰਗਰੇਜ਼ਾਂ ਨੂੰ ਪਤਾ ਲੱਗਦਾ ਹੈ ਕਿ ਸਿੱਖਾਂ ਨੂੰ ਸਿੱਖੀ ਦੀ ਸਪਿਰਟ ਅਤੇ ਜ਼ੁਲਮ ਵਿਰੁੱਧ ਲੜਨ ਦਾ ਜਜ਼ਬਾ ਸ੍ਰੀ Darbar Sahib Harmandir ਸਾਹਿਬ ਤੋਂ ਮਿਲਦਾ ਹੈ, ਉਹਨਾਂ ਨੇ ਵੀ ਸਿੱਖਾਂ ਦੀ ਇਸ ਸ਼ਕਤੀ ਦੇ ਸਰੋਤ ਨੂੰ ਖਤਮ ਕਰਨ ਦਾ ਪੂਰਾ ਜ਼ੋਰ ਲਾਇਆ। ਸਮਾਂ ਅੱਗੇ ਬੀਤਦਾ ਗਿਆ। ਜਦੋਂ punjab ਉੱਤੇ ਅੰਗਰੇਜ਼ਾਂ ਦਾ ਕਬਜ਼ਾ ਹੋਇਆ ਤਾਂ ਉਹਨਾਂ ਨੇ ਸ੍ਰੀ Darbar Sahib ਦੇ ਪ੍ਰਬੰਧ ਨੂੰ ਆਪਣੇ ਹੱਥਾਂ ਵਿੱਚ ਲੈ ਲਿਆ ਅਤੇ Darbar Sahib ਦਾ ਸਾਰਾ ਪ੍ਰਬੰਧ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਸੌਂਪ ਦਿੱਤਾ ਗਿਆ। ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੇ Darbar Sahib ਦਾ ਪ੍ਰਬੰਧ ਚਲਾਉਣ ਲਈ ਉੱਥੇ ਇੱਕ ਸਰਬਰਾਹ ਨਿਯੁਕਤ ਕੀਤਾ। ਉਸ ਵਕਤ ਸਰਬਰਾਹ ਪੂਰੇ Darbar Sahib ਦੇ ਪ੍ਰਬੰਧ ਦਾ ਜ਼ਿੰਮੇਵਾਰ ਹੁੰਦਾ ਸੀ, ਪਰ ਉਸ ਨੂੰ ਪੂਰੇ sikh ਕੌਮ ਦਾ ਹੀ ਕੋਈ ਵੀ ਡਰ ਨਹੀਂ ਸੀ ਹੁੰਦਾ। ਸਰਬਰਾਹ ਦਾ ਸਿਰਫ ਤੇ ਸਿਰਫ ਇੱਕੋ ਕੰਮ ਹੁੰਦਾ ਸੀ, ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਖੁਸ਼ ਰੱਖਣਾ ਤੇ ਪੂਰੀ ਅੰਗਰੇਜ਼ ਸਰਕਾਰ ਦੀ ਆਓ ਭਗਤ ਕਰਨੀ।
ਇਸੇ ਕਾਰਨ ਹੀ ਉਸ ਸਮੇਂ ਸ੍ਰੀ Darbar Sahib ਦੇ ਪ੍ਰਬੰਧਾਂ ਅਤੇ ਮਰਿਆਦਾ ਵਿੱਚ ਬਹੁਤ ਜ਼ਿਆਦਾ ਗਿਰਾਵਟ ਆ ਗਈ ਸੀ। ਪਰ ਅੰਗਰੇਜ਼ਾਂ ਨੇ ਉਸ ਵਕਤ ਸਿੱਖਾਂ ਦੀ ਬਹਾਦਰੀ ਦੀਆਂ ਗਥਾਵਾਂ ਸੁਣ ਰੱਖੀਆਂ ਸਨ। ਅੰਗਰੇਜ਼ਾਂ ਨੇ ਇਹ ਵੀ ਸੁਣ ਰੱਖਿਆ ਸੀ ਕਿ ਸਿੱਖਾਂ ਨੂੰ ਜੋਸ਼, ਕੁਰਬਾਨੀ ਅਤੇ ਮਰ ਮਿਟਣ ਦਾ ਜਜ਼ਬਾ ਸ੍ਰੀ Darbar Sahib ਦੇ ਦਰਸ਼ਨ ਕਰਨ ਅਤੇ ਅੰਮ੍ਰਿਤ ਸਰੋਵਰ ਵਿੱਚੋਂ ਇਸ਼ਨਾਨ ਕਰਨ ਤੋਂ ਮਿਲਦਾ ਹੈ। ਮੁਗਲਾਂ ਵਾਂਗ ਅੰਗਰੇਜ਼ਾਂ ਨੇ ਵੀ ਇਹ ਫੈਸਲਾ ਕੀਤਾ ਕਿ ਸ੍ਰੀ ਹਰਿਮੰਦਰ ਸਾਹਿਬ ਅਤੇ ਸਰੋਵਰ ਦੀ ਜਗ੍ਹਾ ਨੂੰ ਨਿਲਾਮ ਕਰ ਦਿੱਤਾ ਜਾਵੇ ਤਾਂ ਇਹ ਪੂਰਾ ਮੁੱਦਾ ਹੀ ਮੁੱਕ ਜਾਵੇਗਾ ਅਤੇ ਇਸ ਜਗ੍ਹਾ ਉੱਤੇ ਇੱਕ ਚਰਚ ਬਣਾ ਦਿੱਤੀ ਜਾਵੇ। ਪੂਰੇ punjab ਲਈ ਸ੍ਰੀ ਹਰਿਮੰਦਰ ਸਾਹਿਬ ਨੂੰ ਚਰਚ ਬਣਾ ਕੇ ਈਸਾਈ ਧਰਮ ਦਾ ਇੱਕ ਪ੍ਰਮੁੱਖ ਕੇਂਦਰ ਬਣਾ ਦਿੱਤਾ ਜਾਵੇ। ਦੋਸਤੋ, ਅੱਜ ਜੇਕਰ ਤੁਸੀਂ ਸ੍ਰੀ ਹਰਿਮੰਦਰ ਸਾਹਿਬ Darbar Sahib ਵਿੱਚ ਦਰਸ਼ਨ ਕਰਨ ਜਾਂਦੇ ਹੋ ਤਾਂ ਦਰਸ਼ਨੀ ਡਿਉਢੀ ਦੇ ਖੱਬੇ ਹੱਥ ਇੱਕ ਇਬਾਰਤ ਲਿਖੀ ਹੋਈ ਹੈ, ਜਿਸ ਵਿੱਚ ਲਿਖਿਆ ਹੋਇਆ ਹੈ ਕਿ ਸ੍ਰੀ ਹਰਿਮੰਦਰ ਸਾਹਿਬ ਵਿੱਚ ਚਮਤਕਾਰ। ਇਸ ਦੇ ਹੇਠਾਂ ਲਿਖਿਆ ਹੋਇਆ ਹੈ ਕਿ ਸਭਨਾਂ ਦੇ ਗਿਆਤ ਲਈ ਦੱਸਿਆ ਜਾਂਦਾ ਹੈ ਕਿ 30 ਅਪ੍ਰੈਲ 1877 ਨੂੰ ਸਵੇਰੇ 4:30 ਵਜੇ ਇੱਕ ਅਜਬ ਖੇਲ ਵਰਤਿਆ, ਜਦੋਂ ਕੋਈ 400 ਪ੍ਰੇਮੀ ਸ੍ਰੀ ਹਰਿਮੰਦਰ ਸਾਹਿਬ ਵਿੱਚ ਕੀਰਤਨ ਦਾ ਆਨੰਦ ਲੈ ਰਹੇ ਸਨ, ਜਦ ਕਿ ਅਚਨਚੇਤ ਹੀ ਬਿਜਲੀ ਦੀ ਇੱਕ ਲਿਸ਼ਕ ਦਿਖਾਈ ਦਿੱਤੀ। ਉਹ ਇੱਕ ਵੱਡੀ ਰੌਸ਼ਨੀ ਦੀ ਸ਼ਕਲ ਵਿੱਚ ਪਹਾੜ ਦੀ ਬਾਹੀ ਦੇ ਦਰਵਾਜ਼ੇ ਵਿੱਚੋਂ ਆਈ ਅਤੇ ਠੀਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਗੋਲਾ ਜਿਹਾ ਬਣ ਕੇ ਫਟੀ ਅਤੇ ਚਾਨਣ ਹੀ ਚਾਨਣ ਕਰਕੇ ਦੱਖਣੀ ਦਰਵਾਜ਼ੇ ਥਾਣੀ ਇੱਕ ਰੋਸ਼ਨੀ ਜਿਹੀ ਲੀਕ ਹੋ ਕੇ ਨਿਕਲ ਗਈ। ਭਾਵੇਂ ਕਿ ਇਸ ਦੇ ਫਟਣ ਸਮੇਂ ਬੜੀ ਜ਼ੋਰਦਾਰ ਆਵਾਜ਼ ਆਈ, ਪਰ ਅੰਦਰ ਬੈਠੇ ਕਿਸੇ ਪ੍ਰੇਮੀ, ਕੋਈ ਚੀਜ਼ ਜਾਂ ਇਮਾਰਤ ਨੂੰ ਕਿਸੇ ਪ੍ਰਕਾਰ ਦਾ ਕੋਈ ਨੁਕਸਾਨ ਨਹੀਂ ਪਹੁੰਚਿਆ। ਇਸ ਅਲੌਕਿਕ ਦ੍ਰਿਸ਼ ਨੂੰ ਸਭ ਲੋਕ ਸ੍ਰੀ ਗੁਰੂ ਰਾਮਦਾਸ ਜੀ ਦਾ ਆਪਣਾ ਕੌਤਕ ਦੱਸਦੇ ਨੇ। ਦੋਸਤੋ, ਜਿਸ ਵੇਲੇ ਅਸੀਂ ਸ੍ਰੀ Darbar Sahib ਅੰਦਰ ਮੱਥਾ ਟੇਕ ਕੇ ਉਸ ਦਰਵਾਜ਼ੇ ਵੱਲ ਦੀ ਬਾਹਰ ਨਿਕਲਦੇ ਹਾਂ ਜਿੱਧਰ ਕੀਰਤਨੀਏ ਸਿੰਘ ਕੀਰਤਨ ਕਰ ਰਹੇ ਹੁੰਦੇ ਹਨ, ਉਹ ਪਹਾੜ ਵਾਲੀ ਬਾਹੀ ਦਾ ਦਰਵਾਜ਼ਾ ਹੈ ਅਤੇ ਦੱਖਣੀ ਦਰਵਾਜ਼ਾ ਬਿਲਕੁਲ ਉਸ ਦਰਵਾਜ਼ੇ ਦੇ ਸਾਹਮਣੇ ਵਾਲੇ ਪਾਸੇ ਹੈ, ਜਿਸ ਪਾਸੇ ਬੀਬੀਆਂ ਦੇ ਬੈਠਣ ਲਈ ਜਗ੍ਹਾ ਬਣੀ ਹੋਈ ਹੈ, ਜਿੱਥੇ ਲਾਈਵ ਕੈਮਰੇ ਵਾਲੇ ਲੱਗੇ ਹੁੰਦੇ ਹੈ। ਉਹ ਦਰਵਾਜ਼ਾ ਹੈ ਦੱਖਣੀ ਬਾਹੀ। ਸੋ ਇਹ ਘਟਨਾ 30 ਅਪ੍ਰੈਲ 1877 ਨੂੰ ਅੰਮ੍ਰਿਤ ਵੇਲੇ ਦੇ 4:30 ਵਜੇ ਵਾਪਰੀ ਸੀ। ਅਸਲ ਵਿੱਚ ਦਰਸ਼ਨੀ ਡਿਉਢੀ ਉੱਪਰ ਲਿਖੀ ਹੋਈ ਇਸ ਇਬਾਰਤ ਵਿੱਚ ਅੱਧੀ ਘਟਨਾ ਦਾ ਜ਼ਿਕਰ ਹੈ। ਪੂਰਾ ਮਾਮਲਾ ਹੈ ਸ੍ਰੀ Darbar Sahib ਅਤੇ ਪਵਿੱਤਰ ਸਰੋਵਰ ਨੂੰ ਅੰਗਰੇਜ਼ ਸਰਕਾਰ ਵੱਲੋਂ ਨਿਲਾਮ ਕਰਨ ਦਾ ਤੇ ਉੱਥੇ ਇੱਕ ਬਹੁਤ ਵੱਡੀ ਚਰਚ ਬਣਾਉਣ ਦਾ, ਜਿਸ ਦਾ ਜ਼ਿਕਰ ਸਬੂਤ ਦੇ ਤੌਰ ਤੇ ਸ੍ਰੀ Darbar Sahib ਦੇ ਸਾਬਕਾ ਗ੍ਰੰਥੀ ਗਿਆਨੀ ਕਿਰਪਾਲ ਸਿੰਘ ਦੀ ਕਿਤਾਬ ਹੈ। ਇਸ ਕਿਤਾਬ ਦਾ ਨਾਮ ਹੈ ਸ੍ਰੀ ਹਰਿਮੰਦਰ ਸਾਹਿਬ ਦਾ ਸੁਨਹਿਰੀ ਇਤਿਹਾਸ। ਇਸ ਕਿਤਾਬ ਦੇ ਪੰਨਾ ਨੰਬਰ 346 ਤੇ ਲਿਖਿਆ ਹੋਇਆ ਹੈ ਕਿ ਗਿਆਨੀ ਕਿਰਪਾਲ ਸਿੰਘ ਅਨੁਸਾਰ ਸਰਦਾਰ ਸੁੰਦਰ ਸਿੰਘ ਮਜੀਠੀਆ, ਜੋ ਸ੍ਰੀ Darbar Sahib ਦੇ ਸਰਬਰਾਹ ਰਹੇ ਨੇ, ਉਹਨਾਂ ਨੇ ਪ੍ਰੋਫੈਸਰ ਸਾਹਿਬ ਸਿੰਘ ਨੂੰ ਇਸ ਘਟਨਾ ਬਾਰੇ ਦੱਸਿਆ ਸੀ, ਜਿਸ ਬਾਰੇ ਪ੍ਰੋਫੈਸਰ ਸਾਹਿਬ ਸਿੰਘ ਨੇ ਆਪਣੀ ਕਿਤਾਬ ਮੇਰੀ ਜੀਵਨ ਕਹਾਣੀ ਦੇ ਪੰਨਾ ਨੰਬਰ 41-42 ਵਿੱਚ ਇਸ ਦਾ ਜ਼ਿਕਰ ਕੀਤਾ ਹੋਇਆ ਹੈ। ਮਾਮਲਾ ਉਸ ਵਕਤ ਇਹ ਹੋਇਆ ਸੀ ਕਿ ਅੰਗਰੇਜ਼ ਸਰਕਾਰ ਨੇ ਸ੍ਰੀ Darbar sahib ਅਤੇ ਪਵਿੱਤਰ ਸਰੋਵਰ ਵਾਲੀ ਜਗ੍ਹਾ ਨਿਲਾਮ ਕਰਕੇ ਉੱਥੇ ਇੱਕ ਚਰਚ ਬਣਾਉਣ ਦੀ ਸੋਚੀ ਸੀ। ਇਸ ਕੰਮ ਵਾਸਤੇ 30 ਅਪ੍ਰੈਲ 1877 ਈਸਵੀ ਦਾ ਦਿਨ ਨਿਯਤ ਕੀਤਾ ਗਿਆ ਸੀ। ਇਸ ਦਿਨ ਬਹੁਤ ਸਾਰੇ ਅੰਗਰੇਜ਼ ਅਫਸਰ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਮੌਜੂਦ ਸਨ, ਜਿਸ ਵਕਤ ਇਹ ਅਲੌਕਿਕ ਘਟਨਾ ਵਾਪਰੀ ਸੀ ਅਤੇ ਇਹ ਅਲੌਕਿਕ ਨਜ਼ਾਰਾ ਵੇਖ ਕੇ ਸਾਰੇ ਅੰਗਰੇਜ਼ ਅਫਸਰ ਭੈਭੀਤ ਹੋ ਗਏ ਸਨ। ਉਹਨਾਂ ਨੇ ਆਪਣੇ ਕੁਕਰਮ ਤੋਂ ਕੰਨੀਂ ਕਤਰਾਉਂਦਿਆਂ ਆਪਣੇ ਕੰਨਾਂ ਨੂੰ ਹੱਥ ਲਗਾਏ। ਇਸ ਤੋਂ ਬਾਅਦ ਇਸ ਭੁੱਲ ਨੂੰ ਬਖਸ਼ਾਉਣ ਲਈ ਉਹਨਾਂ ਅੰਗਰੇਜ਼ ਅਫਸਰਾਂ ਨੇ ਸ੍ਰੀ Darbar sahib ਅੰਦਰ ਕੜਾਹ ਪ੍ਰਸ਼ਾਦ ਦੀਆਂ ਖੁੱਲ੍ਹੀਆਂ ਦੇਗਾਂ ਭੇਟ ਕੀਤੀਆਂ ਸਨ। ਸ੍ਰੀ Darbar sahib ਦੇ ਪ੍ਰਬੰਧ ਅਤੇ ਮਰਿਆਦਾ ਵਿੱਚ ਆਏ ਨਿਘਾਰ ਨੂੰ ਖਤਮ ਕਰਨ ਅਤੇ ਅੰਗਰੇਜ਼ਾਂ ਦੀ ਦਖਲ ਅੰਦਾਜ਼ੀ ਬੰਦ ਕਰਨ ਲਈ ਹੀ ਮਗਰੋਂ ਸਿੰਘ ਸਭਾ ਲਹਿਰ ਸ਼ੁਰੂ ਹੋਈ। ਇਸ ਤੋਂ ਬਾਅਦ ਅਕਾਲੀ ਲਹਿਰ ਸ਼ੁਰੂ ਹੋਈ ਤੇ ਅਖੀਰ ਫਿਰ ਹੋਂਦ ਵਿੱਚ ਆਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਇਸ ਤੋਂ ਬਾਅਦ ਹੀ ਇਹ ਸਾਰਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਚਲਿਆ ਗਿਆ ਅਤੇ ਉਸ ਵਕਤ ਤੋਂ ਲੈ ਕੇ ਅੱਜ ਤੱਕ Darbar sahib ਦਾ ਸਾਰਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਸੰਭਾਲ ਰਹੀ ਹੈ। ਸੋ ਇਹ ਸੀ ਸਾਰੀ ਘਟਨਾ ਜਿਸ ਦਾ ਜ਼ਿਕਰ ਗਿਆਨੀ ਕਿਰਪਾਲ ਸਿੰਘ ਨੇ ਆਪਣੀ ਕਿਤਾਬ ਵਿੱਚ ਕੀਤਾ ਹੋਇਆ ਹੈ ਅਤੇ ਜਿਸ ਦਾ ਬਿਰਤਾਂਤ Darbar sahib ਦੇ ਅੰਦਰ ਜਾਣ ਸਮੇਂ ਦਰਸ਼ਨੀ ਡਿਉਢੀ ਦੇ ਬਾਹਰ ਖੱਬੇ ਪਾਸੇ ਲਿਖਿਆ ਹੋਇਆ ਹੈ। ਹਾਲਾਂਕਿ ਦਰਸ਼ਨੀ ਡਿਉਢੀ ਉੱਪਰ ਅੱਧੀ ਘਟਨਾ ਲਿਖੀ ਹੋਈ ਹੈ। ਪੂਰੀ ਘਟਨਾ ਇਹੀ ਸੀ ਕਿ ਉਸ ਵਕਤ ਅੰਗਰੇਜ਼ Darbar sahib ਅਤੇ ਪਵਿੱਤਰ ਸਰੋਵਰ ਨੂੰ ਨਿਲਾਮ ਕਰਕੇ ਉੱਥੇ ਚਰਚ ਬਣਾਉਣੀ ਚਾਹੁੰਦੇ ਸਨ, ਜਿਸ ਤੋਂ ਬਾਅਦ ਸ੍ਰੀ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਉਹ ਕੌਤਕ ਵਰਤਿਆ ਤੇ ਅਖੀਰ ਫਿਰ ਅੰਗਰੇਜ਼ਾਂ ਨੂੰ ਇਸ ਕੰਮ ਤੋਂ ਪਿੱਛੇ ਹਟਣਾ ਪਿਆ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।